ਸਤਿ ਸ਼੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ ਸਾਰਿਆਂ ਨੂੰ। ਅੱਜ ਆਪਾਂ ਬਹੁਤ ਸੋਹਣੀ ਇੱਕ ਵੀਡੀਓ ਲੈ ਕੇ ਆਏ ਹਾਂ, ਮਾਤਾ ਜੀ ਤੋਂ ਸੁਣਾਂਗੇ ਕਿ ਪੁਰਾਣੇ ਜ਼ਮਾਨੇ ਦੇ ਜਿਹੜੇ ਕੁਆਰੇ ਮੁੰਡੇ ਕੁੜੀਆਂ ਹੁੰਦੇ ਸੀ, ਜਿਨ੍ਹਾਂ ਦੀ ਮੰਗਣੀ ਹੋ ਜਾਂਦੀ ਸੀਗੀ, ਤੇ ਉਹਨਾਂ ਬਾਰੇ ਸੁਣਾਂਗੇ ਆਪਾਂ, ਤੇ ਫਿਰ ਆਪਾਂ ਆਪਣੇ ਵਿਚਾਰ ਰੱਖਾਂਗੇ। ਪਹਿਲਾਂ ਆਪਾਂ ਵੀਡੀਓ ਸੁਣਦੇ ਹਾਂ ਜੀ।
ਜਦੋਂ ਕੁੜੀ ਮੁੰਡੇ ਦੀ ਨਾ ਹਲੇ ਦੇਖ ਦਿਖਾਈ ਹੋਈ ਨਹੀਂ ਹੁੰਦੀ ਤੇਰੇ ਵਰਗੇ ਦੀ, ਤੇ ਮਾੜਾ ਜਿਹਾ ਕੁੜੀ ਦਾ ਕਿਤੋਂ ਨੰਬਰ ਮਿਲ ਜੇ ਸਹੀ, ਜਾਂ ਮੁੰਡੇ ਦਾ ਨੰਬਰ ਕੁੜੀ ਨੂੰ ਮਿਲ ਜੇ ਸਹੀ, ਫਿਰ ਦੇ ਤੇਰੇ ਦੀ ਲੈ ਤੇਰੇ ਦੀ ਗੱਲਾਂ।
ਹਾਂਜੀ।
ਹੈਂ?
ਪਹਿਲਾਂ?
ਅੱਗੇ ਤਾਂ ਲੋਕਾਂ 'ਚ ਐਡੀਆਂ ਮਤਲਬ ਸ਼ਰਮਾਂ ਸੰਗਾਂ ਸੀਗੀਆਂ ਨਾ, ਵੀ ਮੰਗੇ ਵੀ ਜਾਂਦੇ। ਤੇ ਜੇ ਕਿਤੇ ਰਾਹ ਖਹਿੜੇ ਜਾਂ ਪੈਦਲ ਜਾਂਦੇ ਹੁੰਦੇ ਸੀ ਲੋਕੀ ਕੱਚੇ ਰਾਹਾਂ ਵਿੱਚ ਦੀ, ਕੱਚੇ ਰਾਹੀਂ ਜਾਂਦਾ ਕਿਤੇ ਮਿਲ ਵੀ ਜਾਂਦਾ ਕੁੜੀ ਨੂੰ ਖੇਤ ਬੰਨੇ, ਕੁੜੀਆਂ ਵੀ ਚਾਹ ਰੋਟੀ ਫੜਾਉਣ ਬਹੁਤ ਜਾਂਦੀਆਂ ਹੁੰਦੀਆਂ ਸੀ। ਤੇ ਉੱਥੋਂ ਦੀ ਤੈਨੂੰ ਮੈਂ ਗੱਲ ਦੱਸਦੀ ਵੀ ਕੁੜੀ ਫਿਰ ਕੀ ਸੋਚਦੀ ਸੀ ਤੇ ਮੁੰਡਾ ਮੂਹਰੋਂ ਕਿਹੋ ਜਿਹਾ ਉਹਨੂੰ ਜਵਾਬ ਦੇ ਦਿੰਦਾ ਸੀ। ਕੁੜੀ ਕਹਿੰਦੀ ਨਾ ਵੀ ਧਣੀਆਂ ਤੋੜਨ ਮੈਂ ਗਈ ਬਾਬਲ ਦੀਆਂ ਫੁੱਲਵਾੜੀਆਂ, ਅੱਗੋਂ ਨਵੇਂ ਸੱਜਣ ਮਿਲੇ ਪੱਲੇ ਦੀ ਓਟ ਕਰਾਂ, ਨੀਵੇਂ ਨੀਵੇਂ ਲੰਘ ਜਾਇਓ ਵੇ ਸੱਜਣੋ, ਵੇ ਮੈਂ ਕੰਨਿਆ ਕੁਆਰੀ। ਫਿਰ ਮੁੰਡਾ ਮੂਹਰੋਂ, ਮੁੰਡਾ ਮਤਲਬ ਸ਼ਰਮ ਮੁੰਡਾ ਵੀ ਬਹੁਤ ਮੰਨਦਾ ਸੀ। ਉਹ ਕਹਿੰਦਾ, ਜੇ ਤੂੰ ਕੰਨਿਆ ਕੁਆਰੀ ਬੀਬਾ, ਮੈਂ ਵੀ ਕ੍ਰਿਸ਼ਨ ਮੁਰਾਰੀ। ਕਹਿੰਦਾ, ਮੈਂ ਵੀ ਕ੍ਰਿਸ਼ਨ ਵਰਗਾ, ਭਗਤ ਆਂ ਕ੍ਰਿਸ਼ਨ ਵਰਗਾ। ਇਹ ਨਾ ਸੋਚ ਵੀ ਤੂੰ ਹੀ ਕੱਲੀ ਸੰਗ ਮੰਨਦੀ, ਸੰਗ ਮੈਂ ਵੀ ਮੰਨ ਗਿਆ ਤੇਥੋਂ।
ਠੀਕ ਹੈ।
ਇਹੋ ਜਿਹੀਆਂ ਲੱਜਾਂ ਸ਼ਰਮਾਂ ਸੀ। ਹੁਣ ਤਾਂ ਭਾਈ ਨਵੀਆਂ ਗੁੱਡੀਆਂ, ਨਵੇਂ ਪਟੋਲੇ, ਹੁਣ ਨਹੀਂ ਉਹ ਗੱਲਾਂ ਰਹਿ ਗਈਆਂ।
ਠੀਕ ਹੈ।
ਹਾਂਜੀ, ਜਿਵੇਂ ਕਿ ਬੇਬੇ ਨੇ ਦੱਸਿਆ ਹਨਾ, ਮਾਤਾ ਜੀ ਨੇ, ਕਿ ਪਹਿਲਾਂ ਜਿਹੜੇ ਜ਼ਮਾਨੇ ਦੇ ਵਿੱਚ ਮੁੰਡੇ ਕੁੜੀਆਂ ਹੁੰਦੇ ਸੀ, ਬਹੁਤ ਸ਼ਰਮ ਹੁੰਦੀ ਸੀਗੀ। ਕੱਲੀਆਂ ਕੁੜੀਆਂ ਨਹੀਂ ਸ਼ਰਮਾਉਂਦੀਆਂ ਸੀ, ਮੁੰਡੇ ਵੀ ਓਨਾ ਹੀ ਸ਼ਰਮਾਉਂਦੇ ਸੀਗੇ ਔਰ ਧੀਆਂ ਭੈਣਾਂ ਦੀ ਬਹੁਤ ਇੱਜ਼ਤ ਕਰਦੇ ਸੀ। ਜ਼ਿਆਦਾਤਰ ਰਿਸ਼ਤੇ ਤਾਂ ਹੀ ਟੁੱਟਦੇ ਨੇ ਕਿਉਂਕਿ ਪਹਿਲਾਂ ਹੀ ਗੱਲਾਂ ਫੋਨਾਂ ਤੇ ਹੋ ਜਾਂਦੀਆਂ ਨੇ, ਇੱਕ ਦੂਜੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ ਹਨਾ, ਤੇ ਕੁਝ ਗੱਲਾਂ ਇਹੋ ਜਿਹੀਆਂ ਵਿੱਚੋਂ ਨਿਕਲ ਕੇ ਆ ਜਾਂਦੀਆਂ ਨੇ ਫਿਰ, ਜੋ ਕਈ ਵਾਰ ਕੁੜੀ ਨੂੰ ਪਸੰਦ ਨਹੀਂ ਆਉਂਦੀਆਂ, ਕਈ ਵਾਰ ਮੁੰਡੇ ਨੂੰ ਪਸੰਦ ਨਹੀਂ ਆਉਂਦੀਆਂ ਹੈਗੀਆਂ। ਔਰ ਕੁੜੀਆਂ ਕਈ ਵਾਰ ਭਾਵੁਕ ਹੁੰਦੀਆਂ ਨੇ, ਸਾਰਾ ਕੁਝ ਦੱਸ ਦਿੰਦੀਆਂ ਨੇ ਹਨਾ, ਕਈ ਵਾਰ ਬੰਦਾ ਪਾਸਟ ਹੁੰਦਾ, ਔਰ ਮੁੰਡੇ ਵੀ ਹੁੰਦੇ ਨੇ, ਦੱਸ ਦਿੰਦੇ ਨੇ ਕਈ ਵਾਰ ਫੁਕਰਪਣੇ ਚ ਆ ਕੇ ਹਨਾ ਸਾਰਾ ਕੁਝ ਹੀ ਫਟਾਫਟ। ਸੋ ਕਈਆਂ ਕਹਿੰਦੇ ਨੇ ਚਲੋ ਵੀ ਪਾਸਟ ਸੀ, ਠੀਕ ਹੈ ਹਨਾ, ਕਈ ਨਹੀਂ ਚੰਗਾ ਲੱਗਦਾ, ਕਈਆਂ ਨੂੰ ਨਹੀਂ ਉਹ ਹੁੰਦਾ ਹੈਗਾ, ਤਾਂ ਰਿਸ਼ਤੇ ਟੁੱਟ ਜਾਂਦੇ ਨੇ। ਪਹਿਲਾਂ ਕੀ ਸੀਗਾ, ਕੋਈ ਫੋਨ ਨਹੀਂ ਸੀ, ਕੋਈ ਕਿਸੇ ਦਾ ਨੰਬਰ ਨਹੀਂ ਸੀਗਾ ਔਰ ਕੋਈ ਸਾਧਨ ਨਹੀਂ ਸੀ ਮਿਲਣ ਦਾ। ਪਹਿਲਾਂ ਬਸ ਇੱਕ ਖਿੱਚ ਹੁੰਦੀ ਸੀ ਕਿ ਜੋ ਮੇਰਾ ਹਸਬੈਂਡ ਹੋਏਗਾ, ਕਿੱਦਾਂ ਦਾ ਹੋਏਗਾ, ਕਿਵੇਂ ਰਹਾਂਗੇ। ਕੁੜੀਆਂ ਵਾਸਤੇ ਨਾ ਜੋ ਵੀ ਸਮਾਂ ਹੁੰਦਾ ਸੀ ਵਿੱਚ ਵਿਆਹ ਦੇ ਵਿੱਚ ਗੈਪ ਪਾਈ ਹੁੰਦੀ ਸੀ, ਹਨਾ, ਰੱਖਿਆ ਹੁੰਦਾ ਸੀ ਟਾਈਮ ਸਾਲ ਦਾ, 2 ਸਾਲ ਦਾ, 4 ਸਾਲ ਦਾ, ਤਾਂ ਬਸ ਉਹਦੀ ਯਾਦ ਵਿੱਚ ਹੀ ਉਹ ਸਾਲ ਲੰਘਾ ਦਿੰਦੀ ਸੀ ਹਨਾ। ਔਰ ਇੱਕ ਮਿਲਣ ਦੀ ਤਾਂਘ ਵੀ ਹੁੰਦੀ ਸੀ। ਔਰ ਵਿਆਹ ਤੋਂ ਬਾਅਦ ਸਾਲ 6 ਮਹੀਨੇ ਤਾਂ ਇੱਕ ਦੂਜੇ ਨੂੰ ਜਾਣਨਾ, ਪਹਿਚਾਨਣਾ, ਕੀ ਚੰਗਾ ਲੱਗਦਾ, ਕੀ ਮਾੜਾ, ਕਿੱਥੋਂ ਗੁੱਸਾ ਆਉਂਦਾ, ਕਿੱਥੋਂ ਨਹੀਂ ਆਉਂਦਾ, ਹਨਾ, ਉਹ ਲੰਘ ਜਾਂਦੇ ਸੀ। ਪਹਿਲਾਂ ਤਿਉਹਾਰ ਇਦਾਂ ਦੇ ਸੀਗੇ, ਜਿਹੜੀਆਂ ਕੁੜੀਆਂ ਸੀਗੀਆਂ 2-2, 3-3 ਮਹੀਨੇ, ਹਨਾ, ਆਪਣੇ ਪੇਕੀ ਰਹਿੰਦੀਆਂ ਸੀ, ਲਾ ਕੇ ਆਉਂਦੀਆਂ ਸੀਗੀਆਂ। 2-3 ਸਾਲ ਤਾਂ ਐਵੇਂ ਹੀ ਲੰਘ ਜਾਂਦੇ ਸੀ। ਫਿਰ ਬਾਲ ਬੱਚੇ ਹੋ ਜਾਂਦੇ ਪਰਮਾਤਮਾ ਦੀ ਕਿਰਪਾ ਨਾਲ, ਸੋ ਫਿਰ ਉਹ ਸਮਾਂ ਲੰਘ ਜਾਂਦਾ ਬੱਚਿਆਂ ਦੇ ਵਿੱਚ, ਹਨਾ, ਸੋ ਐਵੇਂ ਨਿਭ ਜਾਂਦੀ ਸੀਗੀ। ਸੋ ਜਿਹੜੀ ਆਪਾਂ ਜਦੋਂ ਪਹਿਲਾਂ ਹੀ ਚੀਜ਼ ਨੂੰ ਮਿਲੇ ਹੁੰਨੇ ਆ, ਵਰਤੇ ਹੁੰਨੇ ਆ, ਹਨਾ, ਫਿਰ ਉਹ ਚੀਜ਼ ਨਹੀਂ ਰਹਿੰਦੀ। ਸੋ ਅੱਜ ਕੱਲ੍ਹ ਉਹ ਚੱਲ ਰਿਹਾ। ਸੋ ਜਿਹੜੇ ਫੋਨ ਨੇ, ਉਹਨਾਂ ਨੇ ਜ਼ਿਆਦਾ ਕੰਮ ਖਰਾਬ ਕੀਤਾ ਹੋਇਆ ਫੋਨਾਂ ਨੇ। ਤੇ ਬੇਬੇ ਜੀ ਦੇ ਕਹਿਣ ਦੇ ਮੁਤਾਬਕ ਪਹਿਲਾਂ ਬੱਚਿਆਂ ਦੇ ਵਿੱਚ ਬਹੁਤ ਸੰਗ ਸ਼ਰਮ ਹੁੰਦੀ ਸੀਗੀ, ਔਰ ਅੱਜ ਕੱਲ੍ਹ ਤਾਂ ਜੇ ਸਹੁਰਿਆਂ ਦੇ ਵਿੱਚ ਕੋਈ ਛੋਟੀ ਮੋਟੀ ਗੱਲ ਵੀ ਹੋ ਜਾਂਦੀ ਆ ਤਾਂ ਨਾਲ ਦੀ ਨਾਲ ਕੁੜੀ ਚੱਕ ਕੇ ਫੋਨ ਪੇਕੇ ਮਾਰਦੀ ਆ। ਜੇ ਪਹਿਲਾਂ ਗੱਲ ਹੁੰਦੀ ਸੀ, ਪਹਿਲਾਂ ਚਿੱਠੀ ਪਾਈ ਜਾਂਦੀ ਸੀ, ਚਿੱਠੀ ਪਾਈ ਜਾਂਦੀ ਸੀ, ਜਦੋਂ ਤੱਕ ਪੇਕਿਆਂ ਵੱਲੋਂ ਚਿੱਠੀ ਦਾ ਜਵਾਬ ਆਉਂਦਾ ਸੀ, ਉਦੋਂ ਤੱਕ ਮੀਆਂ ਬੀਬੀ ਦਾ ਜਿਹੜਾ ਝਗੜਾ ਸੀਗਾ, ਬਹੁਤ ਜ਼ਿਆਦਾ ਹੱਦ ਤੱਕ ਸ਼ਾਂਤ ਹੋ ਜਾਂਦਾ ਸੀਗਾ ਔਰ ਨਿਬੜ ਨਿਬੜਈਆ ਤੱਕ ਵੀ ਹੋ ਜਾਂਦਾ ਸੀ ਜਦ ਤੱਕ ਜਵਾਬ ਆਉਂਦਾ ਸੀ। ਇਸ ਕਰਕੇ ਉਹ ਰਿਸ਼ਤੇ ਬਚੇ ਰਹਿੰਦੇ ਸੀਗੇ। ਸੋ ਅੱਜ ਕੱਲ੍ਹ ਤਾਂ ਫੋਨ ਤੇ ਨਾਲ ਦੀ ਨਾਲ ਧਮਕੀਆਂ, ਨਾਲ ਦੀ ਨਾਲ ਇਹ ਉਹ ਫਲਾਣਾ ਢਮਕਾਣਾ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ। ਔਰ ਅੱਗੇ ਕੋਈ ਸਾਧਨ ਵੀ ਨਹੀਂ ਸੀਗਾ ਵੀ ਕੁੜੀ ਹੁਣ ਚੱਕ ਕੇ ਜਿਵੇਂ ਬੈਗ ਚਲੀ ਜਾਂਦੀ ਆ। ਪਹਿਲਾਂ ਨਹੀਂ ਜਾ ਸਕਦੀਆਂ ਸੀਗੀਆਂ, ਪਹਿਲਾਂ ਤੁਰ ਕੇ ਹੀ ਜਾਣਾ ਪੈਂਦਾ ਸੀ। ਸੋ ਇਹ ਵੀ ਇੱਕ ਬਹੁਤ ਵੱਡਾ ਇਹਦੇ ਵਿੱਚ ਮੈਂ ਕਹਿਨੀ ਆ ਕਿ ਯੋਗਦਾਨ ਸੀਗਾ ਵੀ ਰਿਸ਼ਤਿਆਂ ਨੂੰ ਬਚਾਉਣ ਦੇ ਪਿੱਛੇ, ਕਿਉਂਕਿ ਜਦੋਂ ਬੰਦਾ ਗੁੱਸੇ ਦੇ ਵਿੱਚ ਹੈ ਨਾ, ਇੱਕਦਮ ਬਾਹਰੋਂ ਘਰ ਚੋਂ ਬਾਹਰ ਨਿਕਲ ਜਾਂਦਾ ਹਨਾ, ਜੇ ਸਾਧਨ ਹੁੰਦਾ ਹੈ। ਤੇ ਹੁਣ ਸਾਧਨਾਂ ਨੇ ਵੀ ਇਹ ਚੀਜ਼ ਹੈਗੀ ਆ ਵੀ ਨਾਲ ਦੀ ਨਾਲ ਜਨਾਨੀਆਂ ਤੁਰ ਪੈਂਦੀਆਂ ਨੇ ਹਨਾ ਚੱਕ ਕੇ ਬੈਗ। ਤੇ ਪਹਿਲਾਂ ਗੁੱਸਾ ਹੀ ਹੈ, ਜੇ 2 ਮਿੰਟ ਦੇ ਵਿੱਚ ਬੰਦਾ ਢੈਲਾ ਹੋ ਗਿਆ ਤਾਂ ਉਹ। ਚਲੋ ਜੀ, ਗੱਲਾਂ ਬਹੁਤ ਹੋ ਗਈਆਂ, ਗੱਲਾਂ ਤਾਂ ਮੁੱਕਦੀਆਂ ਨਹੀਂ ਹੈਗੀਆਂ, ਇਹ ਤਾਂ ਅੱਗੇ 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 ਫਿਰ ਵਧੀ ਜਾਂਦੀਆਂ ਨੇ। ਸੋ ਵੀਡੀਓ ਜ਼ਿਆਦਾ ਲੰਬੀ ਹੋ ਗਈ, ਮਾਫ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਮੈਂ, ਹਾਂ, ਇਸ ਤੇ ਕੋਸ਼ਿਸ਼ ਕਰਾਂਗੀ ਕਿ ਇੱਕ ਦਿਨ ਮੈਂ ਤੇ ਵੀਡੀਓ ਬਣਾਵਾਂ ਕਿ ਵੀ ਜਿਹੜੇ ਰਿਸ਼ਤਿਆਂ ਨੂੰ ਬਚਾਉਣ ਦੇ ਵਿੱਚ ਕਿਹੜੇ-ਕਿਹੜੇ ਪਹਿਲਾਂ ਜੋ ਸੀਗੇ ਚੱਲ ਰਹੇ ਸੀ, ਉਹ ਕਿਵੇਂ ਬਚਦੇ ਸੀ ਔਰ ਅੱਜ ਖਰਾਬ ਕਰਨ ਦੇ ਵਿੱਚ ਕਿਹੜੇ-ਕਿਹੜੇ ਚੀਜ਼ਾਂ ਦਾ ਯੋਗਦਾਨ ਜ਼ਿਆਦਾ ਹੈ। ਮੈਂ ਤੇ ਜ਼ਰੂਰ ਵੀਡੀਓ ਬਣਾਉਂਗੀ, ਜੇ ਤੁਸੀਂ ਕਹੋ ਤਾਂ ਮੈਂ ਜ਼ਰੂਰ ਬਣਾਉਂਗੀ, ਪਰ ਮੈਂ ਬਣਾਉਂਗੀ, ਕਹੋ ਨਾ ਕਹੋ ਮੈਂ ਬਣਾ ਦੇਣੀ ਆ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।